Harff Punjabi ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੇ ਵਿਦਿਆਰਥੀਓ, ਅਸੀਂ ਜਿਹੜੀ ਵੀਡੀਓ ਅੱਜ ਵੇਖ ਰਹੇ ਹਾਂ, ਉਸ ਦੇ ਵਿੱਚ ਅਸੀਂ ਕਹਾਣੀ ਖੂਹ ਖਾਤੇ, ਜਿਹੜੀ ਕਿ BA, BSc, BCom, BBA final ਦੇ ਵਿੱਚ ਇੱਕ ਪੁਸਤਕ ਲੱਗੀ ਹੈ, ਚੋਣਵੀਆਂ ਪੰਜਾਬੀ ਕਹਾਣੀਆਂ, ਉਸ ਦੀ ਇੱਕ ਬਹੁਤ ਹੀ ਵਧੀਆ ਬੇਮਿਸਾਲ ਕਹਾਣੀ ਹੈ, ਡਾਕਟਰ ਜਸਵਿੰਦਰ ਸਿੰਘ ਨੇ ਲਿਖੀ ਹੈ। ਤੇ ਇਸ ਕਹਾਣੀ ਦੇ ਵਿਸ਼ੇ ਬਾਰੇ ਤੇ ਇਸ ਦੀ ਥੋੜ੍ਹੀ ਜਿਹੀ ਕਹਾਣੀ ਵੀ ਅਸੀਂ ਇੱਥੇ ਦੇ ਬਾਰੇ ਵਿਚਾਰ ਕਰਾਂਗੇ। ਇਹਨੂੰ ਤੁਸੀਂ 2024-25 ਦੇ ਪੇਪਰ ਅਨੁਸਾਰ ਇਸ ਨੂੰ ਅਸੀਂ 10 ਅੰਕਾਂ ਅਨੁਸਾਰ ਕਰਨਾ ਹੈ ਤੇ ਹੋ ਸਕਦਾ ਹੈ ਕਦੇ ਇਹ ਕਹਾਣੀ 20 ਅੰਕਾਂ ਦੇ ਵਿੱਚ ਵੀ ਕੁਝ ਵਿਦਿਆਰਥੀਆਂ ਨੂੰ ਕਰਨੀ ਪਵੇ। ਤਾਂ ਹੁਣ ਮੈਂ ਇਸ ਨੂੰ 24-25 ਦੇ ਜਿਹੜੇ ਪ੍ਰੀਖਿਆ ਸਾਡੀ ਆ, ਉਹਦੇ ਅਕੋਰਡਿੰਗ ਕਰਵਾਉਣ ਲੱਗੀ ਹਾਂ। ਤੇ ਖੂਹ ਖਾਤੇ ਕਹਾਣੀ ਦਾ ਵਿਸ਼ਾ ਬਹੁਤ ਮਹੱਤਵਪੂਰਨ ਹੈ। ਕਹਾਣੀਕਾਰ ਡਾਕਟਰ ਜਸਵਿੰਦਰ ਸਿੰਘ ਨੇ ਬਹੁਤ ਸਾਰੀਆਂ ਕਹਾਣੀਆਂ ਲਿਖੀਆਂ ਤੇ ਆਪ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਸਰਬੋਤਮ ਪੁਸਤਕ ਪੁਰਸਕਾਰ ਵੀ ਆਪ ਦੀਆਂ ਕੁਝ ਪੁਸਤਕਾਂ ਨੂੰ ਮਿਲਿਆ ਤੇ ਖੂਹ ਖਾਤੇ ਕਹਾਣੀ ਸੰਗ੍ਰਹਿ ਨੂੰ 1997 ਵਿੱਚ ਸਰਬੋਤਮ ਪੁਰਸਕਾਰ ਕਹਾਣੀ ਦੇ ਤੌਰ ਤੇ ਮਿਲਿਆ। ਆਪ ਦਾ ਪੰਜਾਬੀ ਸੱਭਿਆਚਾਰ ਅਤੇ ਲੋਕ ਸਾਹਿਤ ਸੰਬੰਧੀ ਖੋਜ ਕਾਰਜ ਬਹੁਤ ਮਹੱਤਵਪੂਰਨ ਹੈ। ਆਪ ਨੇ ਕਹਾਣੀਆਂ ਤੋਂ ਇਲਾਵਾ ਲੋਕ ਸਾਹਿਤ, ਸਾਹਿਤ ਸ਼ਾਸਤਰ ਅਤੇ ਸੱਭਿਆਚਾਰ ਬਾਰੇ ਕਾਫੀ ਖੋਜ ਕੀਤੀ ਹੈ। ਜਸਵਿੰਦਰ ਸਿੰਘ ਪੰਜਾਬੀ ਸਾਹਿਤਕਾਰ, ਸਾਹਿਤ ਆਲੋਚਕ, ਸੱਭਿਆਚਾਰ ਵਿਗਿਆਨੀ ਵਜੋਂ ਪ੍ਰਸਿੱਧ ਸ਼ਖਸੀਅਤ ਹਨ। ਗਲਪ ਦੇ ਖੇਤਰ ਵਿੱਚ, ਗਲਪ ਦਾ ਮਤਲਬ ਨਾਵਲ ਤੇ ਕਹਾਣੀ ਦੇ ਖੇਤਰ ਵਿੱਚ ਉਹਨਾਂ ਦਾ ਅਹਿਮ ਯੋਗਦਾਨ ਹੈ। ਉਹਨਾਂ ਨੇ ਪੰਜਾਬੀ ਆਲੋਚਨਾ, ਕਹਾਣੀ, ਨਾਵਲ, ਇਤਿਹਾਸ ਵਿੱਚ ਸੰਪਾਦਨ ਅਤੇ ਸਹਿ ਸੰਪਾਦਨ ਦਾ ਕਾਰਜ ਕੀਤਾ ਹੈ ਤੇ ਮਤਲਬ ਇਹਦੀ ਆਲੋਚਨਾਤਮਕ ਪੁਸਤਕਾਂ ਦੇ ਵਿੱਚ ਕਈ ਵਾਰ ਸੰਪਾਦਕ ਤੇ ਕਈ ਵਾਰ ਸਹਿ ਸੰਪਾਦਕ ਦੇ ਤੌਰ ਤੇ ਕਾਰਜ ਕਰਦੇ ਰਹੇ ਨੇ। ਖੂਹ ਖਾਤੇ ਕਹਾਣੀ ਦੇ ਜੇਕਰ ਪਾਤਰਾਂ ਦੀ ਗੱਲ ਕੀਤੀ ਜਾਏ ਤਾਂ ਇਹਦੇ ਵਿੱਚ ਮੁੱਖ ਪਾਤਰ ਹੈ ਭੁਪਿੰਦਰ ਸਿੰਘ ਗਰੇਵਾਲ, ਜਿਹੜਾ ਕਿ ਉੱਚ ਅਧਿਕਾਰੀ ਹੈ। ਉਸ ਦੀ ਪਤਨੀ ਰਾਜਵਿੰਦਰ ਕੌਰ ਰੋਜ਼ੀ, ਜਿਹੜੀ ਕਿ ਇੱਕ ਮੰਤਰੀ ਦੀ ਜਿਹੜੀ ਹੈ ਭਤੀਜੀ ਲੱਗਦੀ ਹੈ। ਭੁਪਿੰਦਰ ਸਿੰਘ ਗਰੇਵਾਲ ਦਾ ਮਾਮਾ ਹੈ ਬਚਨ ਸਿੰਘ ਤੇ ਮਿਸਟਰ ਮਹਿਤਾ ਤੇ ਮਿਸਿਸ ਮਹਿਤਾ ਥੋੜ੍ਹੇ ਕਹਿ ਸਕਦੇ ਸਹਿਯੋਗੀ ਪਾਤਰ ਨੇ ਜਾਂ ਵਿੱਚ ਕਿਤੇ ਥੋੜ੍ਹਾ ਜਿਹਾ ਜ਼ਿਕਰ ਆਉਂਦਾ ਹੈ ਤੇ ਉਹਨਾਂ ਦਾ ਇੱਕ ਮਾਲੀ ਹੈ ਜਿਸ ਦਾ ਨਾਮ ਰਾਮੂ ਹੈ। ਖੂਹ ਖਾਤੇ ਦੇ ਜੇਕਰ ਅਸੀਂ ਸਿਰਲੇਖ ਤੇ ਵਿਚਾਰ ਕਰੀਏ ਤੇ ਖੂਹ ਖਾਤੇ ਪੈਣਾ ਮੁਹਾਵਰਾ ਹੈ ਪੰਜਾਬੀ ਦਾ, ਜਿਸ ਦਾ ਅਰਥ ਹੈ ਜਦੋਂ ਕੋਈ ਗੱਲ ਅਸੀਂ ਭੁੱਲ ਭੁਲਾ ਜਾਈਏ ਜਾਂ ਜਿਸ ਗੱਲ ਦਾ ਹੌਲੀ ਹੌਲੀ ਜਿਹੜਾ ਪ੍ਰਸੰਗ ਹੈ ਜਾਂ ਉਹਦਾ ਜਿਹੜੀ ਸਥਿਤੀ ਹੈ ਉਹ ਬਦਲ ਜਾਵੇ।
ਖੂਹ ਖਾਤੇ ਤੋਂ ਭਾਵ ਕੋਈ ਅਜਿਹੀ ਸਥਿਤੀ ਹੈ ਜਿਸ ਵਿੱਚ ਅਸੀਂ ਬਹੁਤ ਜ਼ਿਆਦਾ ਕਿਸੇ ਗੱਲ ਦੀ ਚਿੰਤਾ ਨਾ ਕਰੀਏ ਤੇ ਗੱਲ ਨੂੰ ਆਇਆ ਗਿਆ ਕਰ ਦਈਏ ਜਾਂ ਅਸੀਂ ਮਸਲਾ ਹੱਲ ਨਾ ਕਰੀਏ ਤੇ ਹੌਲੀ ਹੌਲੀ ਉਹ ਗੱਲ ਜਿਹੜੀ ਹੈ ਉਹ ਠੰਡੀ ਪੈ ਜਾਵੇ, ਤੇ ਜਿਸ ਤਰ੍ਹਾਂ ਖੂਹ ਵਿੱਚ ਸੁੱਟੀ ਹੋਈ ਚੀਜ਼ ਨੂੰ ਕੱਢਿਆ ਨਹੀਂ ਜਾ ਸਕਦਾ, ਉਸੇ ਪ੍ਰਕਾਰ ਕੋਈ ਅਜਿਹੀ ਸਥਿਤੀ, ਅਜਿਹੀ ਘਟਨਾ, ਅਜਿਹੀ ਗੱਲ ਜਿਹੜੀ ਕਿ ਵੇਲਾ ਵਿਹਾ ਜਾਵੇ, ਖਤਮ ਹੋ ਜਾਵੇ ਜਾਂ ਜਿਸ ਦਾ ਹੌਲੀ ਹੌਲੀ ਪ੍ਰਸੰਗ ਜਿਹੜਾ ਹੈ ਖਤਮ ਹੋ ਜਾਵੇ ਤੇ ਜਿਸ ਨੂੰ ਹੱਲ ਕਰਨ ਦੀ ਬਜਾਏ ਉਸ ਨੂੰ ਅੱਧ ਵਾਟੇ ਛੱਡ ਕੇ ਭੁਲਾ ਦਿੱਤਾ ਜਾਵੇ। ਤਾਂ ਕਹਾਣੀ ਦਾ ਸੰਬੰਧ ਮੱਧ ਸ਼੍ਰੇਣੀ ਦੇ ਪੇਂਡੂ ਜੀਵਨ ਨਾਲ ਹੈ। ਸ਼ਹਿਰੀ ਜੀਵਨ ਦੀ ਉੱਚ ਮੱਧ ਸ਼੍ਰੇਣੀ ਦੇ ਉੱਚ ਅਧਿਕਾਰੀਆਂ ਦੇ ਨਿੱਜੀ ਜੀਵਨ ਨੂੰ ਵੀ ਪੇਸ਼ ਕੀਤਾ ਗਿਆ ਹੈ। ਕਹਾਣੀ ਵਿੱਚ ਵੱਖ-ਵੱਖ ਪੀੜ੍ਹੀਆਂ ਦਾ ਆਪਸ ਵਿੱਚ ਵੱਧ ਰਿਹਾ ਫਾਸਲਾ ਵੀ ਹੈ ਤੇ ਨਾਲ ਹੀ ਰਿਸ਼ਤਿਆਂ ਦੇ ਧੁੰਦਲੇ ਹੋਣ ਦਾ ਪ੍ਰਗਟਾਵਾ ਵੀ ਹੋਇਆ ਹੈ। ਇਸ ਕਹਾਣੀ ਵਿੱਚ ਦੋ ਪਾਤਰ ਜਿਹੜੇ ਕਿ ਪਤੀ ਪਤਨੀ ਦੀ ਆਪਸੀ ਤਣਾਅ ਦੀ ਸਥਿਤੀ ਨੂੰ ਬੜੀ ਖੂਬਸੂਰਤੀ ਨਾਲ ਉਭਾਰਿਆ ਗਿਆ ਹੈ। ਕਹਾਣੀ ਵਿੱਚ ਮੁੱਖ ਪਾਤਰ ਭੁਪਿੰਦਰ ਸਿੰਘ ਗਰੇਵਾਲ ਤੇ ਉਸ ਦੀ ਪਤਨੀ ਰਾਜਵਿੰਦਰ ਕੌਰ ਰੋਜ਼ੀ ਹੈ ਤੇ ਉਹਨਾਂ ਦਾ ਇੱਕ ਮਾਮਾ ਬਚਨ ਸਿੰਘ, ਜਿਹੜਾ ਕਿ ਭੁਪਿੰਦਰ ਸਿੰਘ ਦਾ ਮਾਮਾ ਹੈ, ਪੇਂਡੂ ਕਿਸਾਨ ਹੈ। ਉਹ ਸ਼ਹਿਰ ਆਪਣੇ ਭਣੇਵੇਂ ਭੁਪਿੰਦਰ ਸਿੰਘ ਗਰੇਵਾਲ ਕੋਲ ਆਉਂਦਾ ਹੈ ਕਿਉਂਕਿ ਉਸ ਦੇ ਪੁੱਤਰ ਲਾਡੀ ਨੂੰ ਪੁਲਿਸ ਨੇ ਕਿਸੇ ਮਸਲੇ 'ਚ ਚੁੱਕ ਲਿਆ ਹੈ ਤੇ ਘਰੋਂ ਕਿਸੇ ਅਣਦੱਸੀ ਥਾਂ ਤੇ ਲੈ ਗਏ ਹਨ। ਭੁਪਿੰਦਰ ਸਿੰਘ ਗਰੇਵਾਲ ਕਿਉਂਕਿ ਇੱਕ ਉੱਚ ਅਹੁਦੇ ਤੇ ਤੈਨਾਤ ਸਰਕਾਰੀ ਅਫਸਰ ਹੈ ਤੇ ਉਸ ਦਾ ਮਾਮਾ ਬਚਨ ਸਿੰਘ ਉਸ ਦੇ ਕੋਲ ਇਹ ਉਮੀਦ ਲੈ ਕੇ ਆਉਂਦਾ ਹੈ ਕਿ ਉਸ ਦੇ ਪੋਤਰੇ ਲਾਡੀ ਨੂੰ ਲੱਭਣ ਵਿੱਚ ਉਹ ਪੁਲਿਸ ਨਾਲ ਸੰਪਰਕ ਕਰੇਗਾ ਤੇ ਉਸ ਦਾ ਪੋਤਰਾ ਲੱਭਣ ਵਿੱਚ ਉਸ ਦੀ ਮਦਦ ਕਰੇਗਾ। ਭੁਪਿੰਦਰ ਸਿੰਘ ਗਰੇਵਾਲ ਦੀ ਪਤਨੀ ਰਾਜਵਿੰਦਰ ਕੌਰ ਉੱਚ ਘਰਾਣੇ ਦੀ ਸ਼ਾਹੀ ਠਾਠ ਬਾਠ ਵਿੱਚ ਪਲੀ ਇੱਕ ਆਧੁਨਿਕ ਵਿਚਾਰਾਂ ਵਾਲੀ ਔਰਤ ਹੈ, ਪਰ ਉਸ ਅੰਦਰ ਵਿਖਾਵੇ ਦੀ ਬਿਰਤੀ ਬਹੁਤ ਹੈ। ਉਹ ਰਿਸ਼ਤਿਆਂ ਨੂੰ ਬਹੁਤ ਮਹੱਤਵ ਨਹੀਂ ਦਿੰਦੀ। ਸਰਕਾਰੀ ਬੰਗਲਾ, ਕਾਰਾਂ, ਨੌਕਰ ਚਾਕਰ ਸਭ ਕੁਝ ਹੈ, ਪਰ ਉਸ ਦੇ ਦਿਲ ਵਿੱਚ ਇਨਸਾਨੀਅਤ ਦਾ ਜਜ਼ਬਾ ਨਹੀਂ ਹੈ। ਉਹ ਮੰਤਰੀ ਦੀ ਭਤੀਜੀ ਹੋਣ ਕਰਕੇ ਆਪਣੇ ਆਪ ਨੂੰ ਆਪਣੇ ਪਤੀ ਤੋਂ ਉੱਚਾ ਸਮਝਦੀ ਹੈ ਤੇ ਉਸ ਤੇ ਦਬਾਅ ਬਣਾ ਕੇ ਰੱਖਦੀ ਹੈ, ਜਿਸ ਕਾਰਨ ਭੁਪਿੰਦਰ ਸਿੰਘ ਗਰੇਵਾਲ ਆਪ ਕਦੀ ਵੀ ਕੋਈ ਫੈਸਲਾ ਲੈਣ ਦੀ ਹਿੰਮਤ ਨਹੀਂ ਰੱਖਦਾ। ਰੋਜ਼ੀ ਨੂੰ ਬਚਨ ਸਿੰਘ ਦਾ ਇਸ ਤਰ੍ਹਾਂ ਘਰ ਆਉਣਾ ਬੁਰਾ ਲੱਗਦਾ ਹੈ। ਉਹ ਉਸ ਨੂੰ ਕੋਈ ਵੀ ਦੁਆ ਕਲਾਮ ਨਹੀਂ ਕਰਦੀ ਤੇ ਜਦੋਂ ਦਫ਼ਤਰ ਤੋਂ ਆਉਂਦੀ ਹੈ ਤੇ ਸਿੱਧੀ ਆਪਣੇ ਕਮਰੇ 'ਚ ਜਾ ਕੇ ਆਪਣੇ ਬੱਚਿਆਂ ਨੂੰ ਕਿਸੇ ਗੱਲ ਤੋਂ ਡਾਂਟਣ ਲੱਗ ਜਾਂਦੀ ਹੈ ਤੇ ਉਹਨਾਂ ਨੂੰ ਉਹਨਾਂ ਦੇ ਬੈੱਡਰੂਮ ਵਿੱਚ ਭੇਜ ਦਿੰਦੀ ਹੈ। ਇਹ ਸਾਰਾ ਕੁਝ ਬਚਨ ਸਿੰਘ ਬਾਹਰ ਬੈਠਾ ਸੁਣਦਾ ਹੈ, ਪਰ ਉਹ ਕੁਝ ਨਹੀਂ ਕਰ ਸਕਦਾ ਕਿਉਂ ਜੋ ਉਸ ਨੂੰ ਰੋਜ਼ੀ ਦੇ ਰੁੱਖੇ ਸੁਭਾਅ ਤੋਂ ਡਰ ਲੱਗਦਾ ਹੈ। ਉਸ ਨੂੰ ਆਪਣਾ ਉਸ ਘਰ ਵਿੱਚ ਆਉਣਾ ਬੜਾ ਹੀ ਅਸੁਭਾਵਿਕ ਜਿਹਾ ਲੱਗਦਾ ਹੈ। ਉਹ ਚਾਹੁੰਦਾ ਹੈ ਕਿ ਵਾਪਸ ਚਲਾ ਜਾਵੇ, ਪਰ ਉਹ ਇੱਕ ਮਜਬੂਰੀ ਕਾਰਨ ਆਇਆ ਹੈ ਕਿਉਂਕਿ ਉਸਨੇ ਭੁਪਿੰਦਰ ਸਿੰਘ ਗਰੇਵਾਲ ਤੇ ਆਪਣੇ ਭਣੇਵੇਂ ਕੋਲੋਂ ਕੋਈ ਮਸਲਾ ਹੱਲ ਕਰਾਉਣਾ ਹੈ। ਇਸ ਕਰਕੇ ਆਪਣੀ ਨਿਰਾਦਰੀ ਜਾਂ ਆਪਣਾ ਅਨਾਦਰ ਹੋਇਆ ਵੇਖ ਕੇ ਵੀ ਭੁੱਲ ਜਾਂਦਾ ਹੈ ਤੇ ਆਪਣੇ ਭਣੇਵੇਂ ਦੀ ਉਡੀਕ ਕਰਨ ਲੱਗ ਜਾਂਦਾ ਹੈ। ਇੱਥੇ ਭਤੀਜਾ ਲਿਖਿਆ, ਤੁਸੀਂ ਭਾਣਜਾ ਜਾਂ ਭਣੇਵਾਂ ਸ਼ਬਦ ਕਹਿ ਸਕਦੇ ਹੋ, ਕਿਉਂਕਿ ਉਸ ਦਾ ਸੰਬੰਧ ਉਹ ਮਾਮਾ ਹੈ ਤੇ ਮਾਮੇ ਦਾ ਭਣੇਵਾਂ ਹੁੰਦਾ ਹੈ, ਭਤੀਜਾ ਨਹੀਂ। ਬਚਨ ਸਿੰਘ ਖੁਦ ਬੜਾ ਅਣਖੀਲਾ ਹੈ। ਉਸ ਨੂੰ ਭੁਪਿੰਦਰ ਸਿੰਘ ਗਰੇਵਾਲ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਨਹੀਂ ਹੁੰਦੀ, ਕਿਉਂਕਿ ਉਸ ਨੂੰ ਜਾਪਦਾ ਹੈ ਕਿ ਉਸ ਦਾ ਭਾਣਜਾ ਭੁਪਿੰਦਰ ਸਿੰਘ ਗਰੇਵਾਲ ਪਹਿਲਾਂ ਵਰਗਾ ਦਲੇਰ ਤੇ ਖੁਸ਼ ਮਿਜਾਜ ਨਹੀਂ ਰਿਹਾ। ਉਸ ਨੂੰ ਹੁਣ ਪਤਨੀ ਦੀ ਗੱਲ ਮੰਨਣ ਵਾਲਾ ਜ਼ੋਰੂ ਕਾ ਗੁਲਾਮ ਜਾਪਦਾ ਹੈ ਤੇ ਉਸ ਨੂੰ ਲੱਗਦਾ ਹੈ ਕਿ ਸ਼ਾਇਦ ਹੁਣ ਇਸ ਦੇ ਅੰਦਰ ਆਪਣੇ ਮਾਮੇ ਦੀ ਮਦਦ ਕਰਨ ਦਾ ਜਜ਼ਬਾ ਨਹੀਂ ਰਿਹਾ। ਭੁਪਿੰਦਰ ਸਿੰਘ ਗਰੇਵਾਲ ਨੂੰ ਪੁਰਾਣਾ ਸਮਾਂ ਯਾਦ ਆਇਆ ਜਦ ਉਸ ਦਾ ਭਾਣਜਾ ਭਿੰਦਰ 10ਵੀਂ ਪਾਸ ਕਰਕੇ ਗਿਆ ਤੇ ਉਸ ਤੋਂ ਬਾਅਦ ਪਾਸ ਕਰ ਗਿਆ ਤੇ ਉਸ ਤੋਂ ਬਾਅਦ ਉਸ ਦੇ ਮਾਤਾ ਪਿਤਾ, ਖਾਸ ਕਰਕੇ ਉਸ ਦੇ ਪਿਤਾ ਨੇ ਉਸ ਨੂੰ ਅੱਗੇ ਨਾ ਪੜ੍ਹਾਉਣ ਦਾ ਫੈਸਲਾ ਕੀਤਾ ਸੀ। ਪਰ ਭੁਪਿੰਦਰ ਸਿੰਘ ਗਰੇਵਾਲ ਦੀ ਮਦਦ ਕਰਨ ਲਈ ਉਸ ਦੇ ਮਾਮੇ ਬਚਨ ਸਿੰਘ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਤੇ ਉਸ ਨੂੰ ਕਾਲਜ ਵਿੱਚ ਪੜ੍ਹਨ ਲਾ ਦਿੱਤਾ ਤੇ ਆਪਣੇ ਕੋਲ ਰੱਖਿਆ। ਉਸ ਦੀ ਮਾਮੀ ਵੀ ਉਸ ਨੂੰ ਬਹੁਤ ਇੱਜ਼ਤ ਮਾਣ ਦਿੰਦੀ ਸੀ, ਜਿਸ ਕਾਰਨ ਭੁਪਿੰਦਰ ਸਿੰਘ ਪੜ੍ਹਨ ਵਿੱਚ ਸਫਲ ਹੋ ਗਿਆ ਤੇ ਵੱਡਾ ਹੋ ਕੇ ਉੱਚ ਸਿੱਖਿਆ ਲੈ ਕੇ ਸਿੰਚਾਈ ਵਿਭਾਗ ਵਿੱਚ ਐਕਸੀਅਨ ਲੱਗ ਗਿਆ ਸੀ। ਉਸ ਕੋਲ ਸਰਕਾਰੀ ਬੰਗਲਾ ਸੀ, ਕਾਰ ਸੀ, ਨੌਕਰ ਚਾਕਰ ਸਨ ਤੇ ਉਸ ਦਾ ਵਿਆਹ ਵੀ ਰਾਜਵਿੰਦਰ ਕੌਰ ਨਾਲ ਹੋਇਆ, ਜਿਹੜੀ ਕਿ ਸਾਬਕਾ ਮੰਤਰੀ ਦੀ ਭਤੀਜੀ ਸੀ। ਇਹ ਸਾਰਾ ਕੁਝ ਸੋਚਦਿਆਂ ਜਦੋਂ ਭੁਪਿੰਦਰ ਸਿੰਘ ਗਰੇਵਾਲ ਆਪਣੇ ਮਾਮੇ ਬਚਨ ਸਿੰਘ ਤੋਂ ਲਾਡੀ ਦੇ ਗਾਇਬ ਹੋਣ ਜਾਂ ਪੁਲਿਸ ਦੁਆਰਾ ਚੁੱਕੇ ਜਾਣ ਬਾਰੇ ਸੁਣਦਾ ਹੈ ਤੇ ਉਹ ਹਰ ਹੀਲੇ ਉਸ ਦੀ ਮਦਦ ਕਰਨਾ ਚਾਹੁੰਦਾ ਹੈ। ਇਸ ਵਾਸਤੇ ਆਪਣੇ ਨਿੱਜੀ ਕੰਮ ਵੀ ਟਾਲ ਦਿੰਦਾ ਹੈ। ਮਿਸਟਰ ਮਹਿਤਾ ਦੇ ਘਰ ਡਿਨਰ ਤੇ ਜਾਣ ਦਾ ਜੋ ਪ੍ਰੋਗਰਾਮ ਸੀ, ਉਸ ਨੂੰ ਰੱਦ ਕਰਨਾ ਚਾਹੁੰਦਾ ਹੈ, ਪਰ ਉਸ ਦੀ ਪਤਨੀ ਇਹ ਨਾ ਕਰਨ ਦਾ ਦਬਾਅ ਪਾਉਂਦੀ ਹੈ, ਜਿਸ ਕਾਰਨ ਉਸ ਨੂੰ ਆਪਣੇ ਮਾਮੇ ਨੂੰ ਘਰੇ ਛੱਡ ਕੇ ਮਿਸਟਰ ਮਹਿਤਾ ਦੇ ਘਰ ਰਾਤ ਦਾ ਖਾਣਾ ਖਾਣ ਜਾਣਾ ਪੈਂਦਾ ਹੈ। ਪਰ ਉੱਥੇ ਜਾ ਕੇ ਵੀ ਉਸ ਦਾ ਮਨ ਬੇਚੈਨ ਰਹਿੰਦਾ ਹੈ ਤੇ ਉਹ ਬਾਰ-ਬਾਰ ਆਪਣੇ ਮਾਮੇ ਬਾਰੇ ਤੇ ਲਾਡੀ ਬਾਰੇ ਸੋਚਦਾ ਹੈ ਤੇ ਇਹ ਵੀ ਸੋਚਦਾ ਹੈ ਤੇ ਉਸ ਦਾ ਮਾਮਾ ਘਰ ਵਿੱਚ ਇਕੱਲਾ ਹੈ ਸੀ ਤੇ ਭੁਪਿੰਦਰ ਗਰੇਵਾਲ ਆਪਣੀ ਪਤਨੀ ਨਾਲ ਮਿਸਟਰ ਮਹਿਤਾ ਦੇ ਘਰ ਡਿਨਰ ਕਰਨ ਆ ਗਿਆ। ਲਾਡੀ ਦੀ ਸਮੱਸਿਆ ਬਾਰੇ ਮਿਸਟਰ ਮਹਿਤਾ ਤੋਂ ਸਲਾਹ ਲੈਂਦਾ ਹੈ ਤਾਂ ਕਹਿੰਦੇ ਹਨ ਕਿ ਉਹ ਇੱਕ ਸਰਕਾਰੀ ਨੌਕਰੀ ਵਾਲਾ ਆਦਮੀ ਹੈ, ਇਸ ਕਰਕੇ ਉਸ ਨੂੰ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਆਉਣਾ ਚਾਹੀਦਾ। ਉਸ ਨੂੰ ਲਾਡੀ ਦੀ ਪੁਲਿਸ ਦੁਆਰਾ ਚੁੱਕੇ ਜਾਣ ਤੇ ਮਦਦ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਨਾਲ ਉਸ ਦਾ ਸਮਾਜਿਕ ਰੁਤਬਾ ਤੇ ਉਸ ਦਾ ਦਫ਼ਤਰੀ ਰੁਤਬਾ ਦੋਵੇਂ ਖਰਾਬ ਹੋਣਗੇ। ਇਹ ਗੱਲ ਸੁਣ ਕੇ ਗਰੇਵਾਲ ਨੂੰ ਗੁੱਸਾ ਆ ਜਾਂਦਾ ਹੈ ਤੇ ਉੱਥੋਂ ਵਾਪਸ ਆਉਂਦਾ ਹੈ। ਰਸਤੇ ਵਿੱਚ ਆਪਣੀ ਪਤਨੀ ਨਾਲ ਬਹੁਤ ਖਿਝ ਜਾਂਦਾ ਹੈ ਤੇ ਗੁੱਸੇ ਨਾਲ ਗੱਲ ਕਰਦਾ ਹੈ। ਘਰ ਆ ਕੇ ਵੇਖਦਾ ਹੈ ਕਿ ਮਾਮਾ ਬਿਸਤਰੇ ਵਿੱਚ ਪਿਆ ਹੈ। ਰਾਮੂ ਨੇ ਦੱਸਿਆ ਕਿ ਮਾਮੇ ਨੂੰ ਸ਼ਰਾਬ ਪੀਣ ਲਈ ਕਿਹਾ, ਪਰੰਤੂ ਸਿਰਫ ਰੋਟੀ ਖਾ ਕੇ ਸੌਂ ਗਿਆ। ਉਸਨੇ ਕਿਹਾ ਉਸਨੇ ਕਦੇ ਇਕੱਲਿਆਂ ਨਹੀਂ ਪੀਤੀ। ਗਰੇਵਾਲ ਮਾਮੇ ਦੇ ਆਸੇ-ਪਾਸੇ ਚੱਕਰ ਲਾਉਂਦਾ ਹੈ। ਮਾਮਾ ਰਜਾਈ ਵਿੱਚ ਮੂੰਹ ਦੇ ਕੇ ਸੁੱਤਾ ਹੁੰਦਾ ਹੈ, ਪਰ ਉਹ ਸੁੱਤਾ ਨਹੀਂ, ਉਦਾਸ ਹੁੰਦਾ ਹੈ।
ਗਰੇਵਾਲ ਵੀ ਮਾਮੇ ਨੂੰ ਜਗਾਉਣਾ ਨਹੀਂ ਚਾਹੁੰਦਾ। ਉਸ ਨੂੰ ਲੱਗਿਆ ਕਿ ਜੇਕਰ ਉਹ ਮਾਮੇ ਨੂੰ ਜਗਾਏਗਾ ਤਾਂ ਉਸ ਦੀ ਨੀਂਦ ਖਰਾਬ ਹੋ ਜਾਏਗੀ। ਮਾਮਾ ਵੀ ਚਿੰਤਾ ਵਿੱਚ ਪੂਰੀ ਰਾਤ ਗੁਜ਼ਾਰਦਾ ਹੈ ਤੇ ਉਸ ਨੂੰ ਆਪਣੇ ਭਾਣਜੇ ਦੇ ਪੁਰਾਣੇ ਦਿਨ ਯਾਦ ਆਉਂਦੇ ਹਨ, ਜਦੋਂ ਉਹ ਲਾਡੀ ਨਾਲ ਵੀ ਬਹੁਤ ਪਿਆਰ ਕਰਦਾ ਸੀ ਤੇ ਬਚਨ ਸਿੰਘ ਦੀ ਵੀ ਕੋਈ ਗੱਲ ਭੁੰਜੇ ਨਹੀਂ ਸੀ ਪੈਣ ਦਿੰਦਾ। ਉਸ ਦੀ ਹਰ ਹੁਕਮ ਤੇ ਉਸ ਦੀ ਹਰ ਇੱਛਾ ਪੂਰੀ ਕਰਦਾ ਸੀ। ਲੇਖਕ ਦੱਸਦਾ ਹੈ ਕਿ ਦੋਹੇ ਪਾਤਰ ਮਾਮਾ ਭਾਣਜਾ ਆਪੋ ਆਪਣੀ ਅੱਗ ਵਿੱਚ ਸੜਦੇ ਰਹਿੰਦੇ ਹਨ। ਮਾਮਾ ਜਾਗਦਾ ਮੁਸੀਬਤਾਂ 'ਚ ਘਿਰਿਆ ਰਹਿੰਦਾ ਹੈ ਤੇ ਭਾਣਜਾ ਸੁੱਤਾ ਪਿਆ ਆਪਣੇ ਆਪ ਨੂੰ ਦੋਸ਼ੀ ਸਮਝਦਾ ਹੈ ਕਿ ਉਸ ਨੇ ਮਾਮੇ ਦੀ ਮਦਦ ਨਹੀਂ ਕੀਤੀ। ਮਾਮਾ ਆਪਣੇ ਲਾਪਤਾ ਹੋਏ ਪੋਤੇ ਤੋਂ ਜ਼ਿਆਦਾ ਦੁਖੀ ਹੁੰਦਾ ਹੈ, ਪਰ ਉਸ ਤੋਂ ਵੀ ਵੱਧ ਦੁਖੀ ਹੁੰਦਾ ਹੈ ਆਪਣੇ ਭਾਣਜੇ ਦੇ ਵਿਹਾਰ ਤੋਂ, ਜਿਹੜਾ ਕਿ ਜਿਉਂਦਾ ਹੀ ਉਸ ਦੇ ਸਾਹਮਣੇ ਲਾਪਤਾ ਹੋ ਗਿਆ ਹੈ। ਉਸ ਨੂੰ ਜਾਪਦਾ ਹੈ ਕਿ ਲਾਡੀ ਨੂੰ ਤਾਂ ਪੁਲਿਸ ਚੁੱਕ ਕੇ ਲੈ ਗਈ ਸੀ ਤੇ ਉਹ ਲਾਪਤਾ ਹੋ ਗਿਆ, ਪਰ ਭੁਪਿੰਦਰ ਜਾਂ ਭਿੰਦਰ ਤਾਂ ਸ਼ਾਇਦ ਰਿਸ਼ਤਿਆਂ ਤੋਂ ਲਾਪਤਾ ਹੋ ਗਿਆ ਹੈ ਤੇ ਬਚਨ ਸਿੰਘ ਨੂੰ ਇੰਜ ਲੱਗਦਾ ਹੈ ਜਿਵੇਂ ਉਹ ਆਪਣੇ ਕਿਸੇ ਗਲਤ ਘਰ ਵਿੱਚ ਆ ਗਿਆ ਹੋਵੇ ਤੇ ਉਸ ਨੂੰ ਆਪਣੇ ਭਤੀਜੇ ਤੋਂ ਆਸ ਨਹੀਂ ਕਰਨੀ ਚਾਹੀਦੀ ਕਿ ਉਸ ਦੀ ਮਦਦ ਕਰੇਗਾ। ਗਰੇਵਾਲ ਨੀਂਦ ਵਿੱਚ ਬਹੁਤ ਜ਼ਿਆਦਾ ਬੋਲਦਾ ਹੋਇਆ ਲਾਡੀ ਨੂੰ ਬੁਲਾਉਂਦਾ ਹੈ, ਉੱਚੀ ਉੱਚੀ ਆਵਾਜ਼ਾਂ ਦਿੰਦਾ ਹੈ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਗਰੇਵਾਲ ਦਾ ਆਪਣੇ ਪਿਛਲੇ ਪਰਿਵਾਰ ਨਾਲ ਲਗਾਓ ਹੈ, ਦੁੱਖ ਹੈ, ਪਰ ਉਹ ਸ਼ਾਇਦ ਆਪਣੇ ਹਾਲਾਤ ਦੀਆਂ ਮਜਬੂਰੀਆਂ ਦੇ ਵਿੱਚ ਦੱਬ ਚੁੱਕਾ ਹੈ। ਉਹ ਉੱਠਦਾ ਹੈ, ਪਾਣੀ ਪੀ ਕੇ ਆਪਣੇ ਮਾਮੇ ਨੂੰ ਵੇਖਦਾ ਹੈ ਤੇ ਉਸ ਨੂੰ ਮਾਮੇ ਦੇ ਚਿਹਰੇ ਤੇ ਬਹੁਤ ਉਦਾਸੀ ਤੇ ਤਣਾਅ ਲੱਗਦਾ ਹੈ। ਜਦੋਂ ਸਵੇਰ ਹੋਈ ਤੇ ਮਾਮਾ ਉੱਠ ਗਿਆ। ਉਸਨੇ ਬਿਨਾਂ ਕੁਝ ਖਾਧੇ ਪੀਤੇ ਕੰਬਲ ਦੀ ਬੁੱਕਲ ਮਾਰੀ, ਠੰਡੀ ਹਵਾ ਦੇ ਵਿੱਚ ਬਾਹਰ ਨਿਕਲ ਗਿਆ ਤੇ ਬਾਹਰਲੇ ਗੇਟ ਨੂੰ ਤਾਲਾ ਲੱਗਾ ਵੇਖ ਕੇ ਪਹਿਲਾਂ ਤਾਂ ਉਸ ਨੇ ਕੋਸ਼ਿਸ਼ ਕੀਤੀ ਕਿ ਉਹ ਕੰਧ ਟੱਪ ਜਾਵੇ, ਪਰ ਫਿਰ ਉਸਨੇ ਰਾਮੂ ਨੂੰ ਜਗਾਇਆ। ਰਾਮੂ ਨੇ ਚਾਬੀ ਲੈਣ ਦੇ ਬਹਾਨੇ ਗਰੇਵਾਲ ਨੂੰ ਜਗਾ ਦਿੱਤਾ। ਗਰੇਵਾਲ ਸ਼ਾਲ ਦੀ ਬੁੱਕਲ ਮਾਰਦਾ ਕਮਰੇ ਤੋਂ ਬਾਹਰ ਆਇਆ ਤੇ ਉਸਨੇ ਮਾਮੇ ਨੂੰ ਵੇਖਿਆ ਕਿ ਉਹ ਬਰਾਂਡੇ 'ਚ ਬੈਠਾ ਚੁੱਪਚਾਪ ਦੁੱਖ ਜਾਂ ਗੁੱਸੇ ਨਾਲ ਭਰਿਆ ਖੜਿਆ ਸੀ। ਗਰੇਵਾਲ ਨੇ ਉਸ ਨੂੰ ਕਿਹਾ ਕਿ ਉਹ ਰੁਕ ਜਾਵੇ, ਹਾਲੇ ਬਹੁਤ ਠੰਡ ਹੈ, ਬਾਹਰ ਬੱਸ ਜਾਂ ਰਿਕਸ਼ਾ ਨਹੀਂ ਮਿਲੇਗਾ। ਪਰ ਬਚਨ ਸਿੰਘ ਨਾ ਮੰਨਿਆ ਤੇ ਚਲਾ ਗਿਆ। ਗਰੇਵਾਲ ਨੂੰ ਬਹੁਤ ਜ਼ਿਆਦਾ ਨੀਂਦ ਨੇ ਜ਼ੋਰ ਪਾਇਆ ਹੋਇਆ ਸੀ, ਕਿਉਂਕਿ ਰਾਤ ਦੀ ਪੀਤੀ ਸ਼ਰਾਬ ਦਾ ਹੁਣ ਤੱਕ ਅਸਰ ਸੀ। ਉਸਨੇ ਆਪਣੇ ਮਾਮੇ ਨੂੰ ਪਿੱਛੋਂ ਆਵਾਜ਼ ਵੀ ਨਾ ਮਾਰੀ ਤੇ ਨਾ ਹੀ ਅੱਗੇ ਹੋ ਕੇ ਜਾਂਦੇ ਮਾਮੇ ਨੂੰ ਬਾਹੋਂ ਫੜ ਕੇ ਰੋਕਿਆ। ਉਹ ਮੁੜ ਤੋਂ ਕਮਰੇ 'ਚ ਆ ਕੇ ਬੈਠ ਗਿਆ। ਉਸ ਨੂੰ ਲੱਗਿਆ ਕਿ ਘਰ ਵਿੱਚ ਸੰਨਾਟਾ ਹੈ, ਉਸ ਦੇ ਅੰਦਰ ਵੀ ਇੱਕ ਖਾਲੀਪਣ ਹੈ, ਉਹ ਖਾਲੀਪਣ ਜਿਸ ਨੇ ਉਸ ਨੂੰ ਸਾਰੇ ਰਿਸ਼ਤਿਆਂ ਤੋਂ ਦੂਰ ਕਰ ਦਿੱਤਾ ਸੀ।
ਉਸ ਨੇ ਇੱਕ ਬਹੁਤ ਗੰਦੀ ਗਾਲ੍ਹ ਕੱਢੀ ਤੇ ਨਾਲ ਹੀ ਉਸ ਦੇ ਸਾਹਮਣੇ ਲਾਡੀ ਦੀ ਤਸਵੀਰ ਆ ਗਈ, ਜਿਸ ਨੂੰ ਤਾਂ ਪੁਲਿਸ ਨੇ ਦਿਨ ਦਿਹਾੜੇ ਚੁੱਕ ਲਿਆ ਸੀ। ਪਰ ਉਹ ਆਪਣੇ ਆਪ ਨੂੰ ਤੜਪ ਕੇ ਕਹਿ ਰਿਹਾ ਸੀ, ਮੈਂ ਲਾਡੀ ਨੂੰ ਕਿਵੇਂ ਲੱਭ ਸਕਦਾ ਹਾਂ ਮਾਮਾ? ਮੈਂ ਆਪ, ਭਾਵ ਮੈਂ ਆਪ ਗਵਾਚ ਗਿਆ ਹਾਂ। ਜੇ ਹੋ ਸਕਿਆ ਤਾਂ ਮੈਨੂੰ ਵੀ ਲੱਭੀਂ ਮਾਮਾ। ਇਹ ਕਹਾਣੀ ਦਾ ਕੇਂਦਰੀ ਡਾਇਲਾਗ ਹੈ, ਕਿਉਂਕਿ ਇੱਥੋਂ ਇਹ ਪਤਾ ਲੱਗਦਾ ਹੈ ਕਿ ਜਿਹੜਾ ਮੁੱਖ ਪਾਤਰ ਹੈ ਭਿੰਦਰ ਸਿੰਘ ਗਰੇਵਾਲ, ਉਸ ਦੀ ਪੁਰਾਣੀ ਪਛਾਣ ਕਿਸੇ ਖੂਹ ਖਾਤੇ ਵਿੱਚ ਪੈ ਗਈ ਹੈ। ਉਹ ਹੁਣ ਇੱਕ ਨਵੀਂ ਪਛਾਣ ਲੈ ਕੇ ਸ਼ਹਿਰ ਵਿੱਚ ਜੀ ਰਿਹਾ ਹੈ, ਜਿੱਥੇ ਇੱਕ ਉਹ ਅਫਸਰ ਹੈ, ਪਰ ਇੱਕ ਰਿਸ਼ਤੇ ਦਾ ਇਨਸਾਨੀਅਤ ਉਹਦੀ ਪਿੱਛੇ ਰਹਿ ਗਈ ਹੈ, ਉਹ ਖੂਹ ਖਾਤੇ ਚਲੀ ਗਈ ਹੈ ਤੇ ਉਹ ਹੁਣ ਹਰ ਵੇਲੇ ਆਪਣੇ ਨਾਲ ਇੱਕ ਟੈਗ ਲਾ ਕੇ ਘੁੰਮਦਾ ਹੈ, ਇੱਕ ਅਹੁਦੇ ਦਾ ਟੈਗ ਲਾ ਕੇ ਜਾਂ ਮਜਬੂਰੀਆਂ ਦਾ ਮਾਰਿਆ ਉਹ ਆਪਣੇ ਮਾਮੇ ਦੀ ਮਦਦ ਨਹੀਂ ਕਰ ਸਕਦਾ। ਉਪਰੋਕਤ ਵਾਰਤਾਲਾਪ ਤੋਂ ਸਾਨੂੰ ਇਸ ਕਹਾਣੀ ਦੇ ਮੁੱਖ ਵਿਸ਼ੇ ਦਾ ਪਤਾ ਲੱਗਦਾ ਹੈ ਕਿ ਭਿੰਦਰ ਵਰਗਾ ਨੌਜਵਾਨ ਮੁੰਡਾ, ਜਿਹੜਾ ਆਪਣੇ ਮਾਮੇ ਦੇ ਸਹਿਯੋਗ ਨਾਲ ਪੜ੍ਹਿਆ ਸੀ ਤੇ ਵੱਡਾ ਅਫਸਰ ਬਣਿਆ ਸੀ, ਜਦੋਂ ਮਾਮੇ ਨੂੰ ਲੋੜ ਪਈ ਉਸ ਦੀ ਮਦਦ ਦੀ, ਤਾਂ ਉਹ ਆਪਣੇ ਆਪ ਨੂੰ ਮਜਬੂਰੀਆਂ ਦੇ ਵਿੱਚ ਬੰਨ੍ਹ ਕੇ ਕਿਸ ਤਰ੍ਹਾਂ ਉਸ ਦੀ ਮਦਦ ਨਾ ਕਰ ਸਕਿਆ, ਇਸ ਦਾ ਉਸ ਨੂੰ ਦੁੱਖ ਸੀ। ਪਰ ਉਹ ਬੇਵਸ ਵੀ ਮਹਿਸੂਸ ਕਰਦਾ ਹੈ। ਉਸ ਨੂੰ ਲੱਗਦਾ ਹੈ ਕਿ ਲਾਡੀ ਦਾ ਪੁਲਿਸ ਵੱਲੋਂ ਚੁੱਕਿਆ ਜਾਣਾ ਤੇ ਜੱਗ ਜ਼ਾਹਰ ਹੈ, ਪਰ ਭਿੰਦਰ ਸਿੰਘ ਗਰੇਵਾਲ ਦਾ ਇਸ ਤਰ੍ਹਾਂ ਰਿਸ਼ਤਿਆਂ ਤੋਂ ਗਵਾਚ ਜਾਣਾ ਸ਼ਾਇਦ ਕਿਸੇ ਨੂੰ ਵੀ ਇਸ ਦਾ ਪਤਾ ਨਹੀਂ। ਇਸ ਪ੍ਰਕਾਰ ਇਹ ਕਹਾਣੀ ਖੂਹ ਖਾਤੇ ਪਰੰਪਰਾਗਤ ਰਿਸ਼ਤਿਆਂ ਅਤੇ ਰਹਿਣ ਸਹਿਣ ਵਿੱਚ ਵਾਪਰ ਰਹੀ ਤੇਜ਼ੀ ਨਾਲ ਹੋ ਰਹੀ ਟੁੱਟ ਭੱਜ ਦੀ ਕਹਾਣੀ ਹੈ। ਇਸ ਕਹਾਣੀ ਵਿੱਚ ਮਾਮੇ ਤੇ ਭਾਣਜੇ ਦੀ ਗੂੜ੍ਹੀ ਸਾਂਝ ਨੂੰ ਬੁਰੀ ਤਰ੍ਹਾਂ ਉਲਝਦਾ ਦਿਖਾਇਆ ਗਿਆ ਹੈ। ਇਸ ਕਹਾਣੀ ਦੀ ਪੇਸ਼ਕਾਰੀ ਵਿੱਚ ਨਵੀਂ ਅਮੀਰ ਹੋਈ ਮੱਧ ਸ਼੍ਰੇਣੀ ਦੇ ਅਜੋਕੇ ਸਵਾਰਥੀ ਰੁਝਾਨ ਦਾ ਸੱਚ ਹੈ। ਮਾਮੇ ਦੇ ਪੋਤਰੇ ਲਾਡੀ ਦੇ ਲਾਪਤਾ ਹੋਣ ਤੇ ਜਦ ਮਾਮਾ ਭਾਣਜੇ ਕੋਲ ਮਦਦ ਲਈ ਆਉਂਦਾ ਹੈ, ਤਾਂ ਪੁਲਿਸ ਕੇਸ ਦੇ ਡਰ ਤੋਂ ਮਿਸਿਸ ਗਰੇਵਾਲ ਤੇ ਉਸ ਦੇ ਦੋਸਤ ਗਰੇਵਾਲ ਨੂੰ ਮਾਮੇ ਦੀ ਮਦਦ ਕਰਨ ਤੋਂ ਰੋਕਦੇ ਹਨ। ਗਰੇਵਾਲ ਦੀ ਅਜਿਹੀ ਸਥਿਤੀ ਵਿੱਚ ਜਾ ਕੇ ਮਾਮੇ ਦੀ ਮਦਦ ਨਹੀਂ ਕਰ ਸਕਦਾ, ਚਾਹ ਕੇ ਵੀ, ਚਾਹ ਕੇ ਲਿਖਾਂਗੇ, ਚਾਹ ਕੇ ਮਾਮੇ ਦੀ ਮਦਦ ਨਹੀਂ ਕਰ ਸਕਦਾ। ਆਪਣੇ ਪਿਛੋਕੜ ਤੋਂ ਦੂਰ ਗਰੇਵਾਲ ਇਕੱਲਾ ਮਹਿਸੂਸ ਕਰਦਾ ਹੈ। ਇਸ ਪੁਸਤਕ ਦੇ ਸੰਪਾਦਕਾਂ ਅਨੁਸਾਰ ਇਸ ਕਹਾਣੀ ਵਿੱਚ ਸਾਡੀ ਵੱਡੀ ਜਾਂ ਪਹਿਲੀ ਪੀੜ੍ਹੀ ਦੀਆਂ ਆਸਾਂ ਉਮੀਦਾਂ ਦੀ ਟੁੱਟ ਭੱਜ ਦਾ ਮਾਨਸਿਕ ਸੰਤਾਪ ਪੇਸ਼ ਹੋਇਆ ਹੈ। ਭਾਵੇਂ ਇਹ ਪੀੜ੍ਹੀ ਨਵੀਂ ਪੀੜ੍ਹੀ ਵਿੱਚੋਂ ਕੁਝ ਨੂੰ ਮਹਿਸੂਸ ਹੁੰਦੀ ਹੈ, ਪਰ ਅਜੋਕੇ ਮੂੰਹ ਜ਼ੋਰ ਵਰਤਾਰੇ ਦੇ ਸਾਹਮਣੇ ਇਹ ਲਾਚਾਰ ਤੇ ਬੇਵਸ ਦਿਖਾਈ ਦਿੰਦੇ ਹਨ। ਗਰੇਵਾਲ ਦੀ ਸਥਿਤੀ ਇੰਨੀ ਤਰਸਯੋਗ ਹੈ ਕਿ ਕੋਈ ਵੀ ਉਸ ਦੀ ਮਾਨਸਿਕ ਪੀੜਾ ਨੂੰ ਸਮਝਣ ਤੋਂ ਅਸਮਰੱਥ ਹੈ। ਭਾਣਜੇ ਲਈ ਮਾਮਾ ਬੇਪਛਾਣ ਹੋ ਗਿਆ ਹੈ, ਪਰ ਭਾਣਜੇ ਨੂੰ ਆਪਣੇ ਖੁਦ ਦੀ ਹਸਤੀ ਬੇਪਛਾਣ ਹੋਈ ਦਿਖਾਈ ਦਿੰਦੀ ਹੈ। ਇਸ ਪ੍ਰਕਾਰ ਡਾਕਟਰ ਜਸਵਿੰਦਰ ਸਿੰਘ ਦੀ ਇਹ ਕਹਾਣੀ ਸਾਡੇ ਅਜੋਕੇ ਸਮੇਂ ਵਿੱਚ ਰਿਸ਼ਤਿਆਂ ਸੰਬੰਧੀ ਆਏ ਵਿਗਾੜ ਦਾ ਪ੍ਰਭਾਵਸ਼ਾਲੀ ਰੂਪ ਹੈ।
ਇਸ ਕਹਾਣੀ ਦਾ ਕਥਾਨਕ ਬਹੁਤ ਜ਼ਿਆਦਾ ਸੰਦੇਹ ਵਾਲਾ, ਤਣਾਅ ਵਾਲਾ, ਟਕਰਾਓ ਵਾਲਾ ਤੇ ਮਾਨਸਿਕ ਪਰੇਸ਼ਾਨੀਆਂ ਨਾਲ ਭਰਿਆ ਹੈ। ਕਹਾਣੀ ਦੇ ਅੰਤ ਵਿੱਚ ਪਾਤਰ ਵੱਲੋਂ ਆਪਣੇ ਆਪ ਨੂੰ ਦੋਸ਼ੀ ਮੰਨ ਲੈਣਾ ਆਪਣਾ ਸਵੈ ਮੁਲਾਂਕਣ ਹੈ। ਚਾਹੇ ਇਸ ਕਹਾਣੀ ਵਿੱਚ ਘਟਨਾਵਾਂ ਦਾ ਸੰਬੰਧ ਅਲੱਗ-ਅਲੱਗ ਸਥਾਨਾਂ ਨਾਲ ਹੈ, ਪਰੰਤੂ ਕਹਾਣੀ ਵਿੱਚ ਪ੍ਰਭਾਵ ਦੀ ਏਕਤਾ ਕਾਇਮ ਰਹਿੰਦੀ ਹੈ। ਕਹਾਣੀ ਦੀਆਂ ਘਟਨਾਵਾਂ ਦੇ ਵਿੱਚ ਗਰੇਵਾਲ ਦੇ ਵਿਆਹ ਤੋਂ ਪਹਿਲਾਂ ਦੇ ਦ੍ਰਿਸ਼ ਤੇ ਉਸ ਦੇ ਵਿਆਹ ਤੋਂ ਬਾਅਦ ਉਸ ਦੇ ਘਰ ਦਾ ਤਣਾਅ, ਦੋਹਾਂ ਵਿੱਚ ਲੇਖਕ ਨੇ ਇੱਕ ਵਿਰੋਧ ਪ੍ਰਗਟ ਕੀਤਾ ਹੈ। ਕਹਾਣੀ ਦੇ ਵਿੱਚ ਬਚਨ ਸਿੰਘ ਇੱਕ ਪਰੇਸ਼ਾਨ ਬਜ਼ੁਰਗ ਪਾਤਰ ਹੈ, ਜੋ ਪਿਛਲੀ ਪੀੜ੍ਹੀ ਦਾ ਪਾਤਰ ਹੈ, ਜਿਸ ਨੂੰ ਅਗਲੀ ਪੀੜ੍ਹੀ ਤੋਂ ਉਮੀਦਾਂ ਹਨ। ਪਰ ਅਗਲੀ ਪੀੜ੍ਹੀ ਦਾ ਪਾਤਰ ਭੁਪਿੰਦਰ ਸਿੰਘ ਗਰੇਵਾਲ, ਜਿਹੜਾ ਕਿ ਆਪਣੀ ਪਤਨੀ ਦੇ ਦਬਾਅ ਹੇਠ ਰਹਿਣ ਵਾਲਾ ਤੇ ਆਪਣੀ ਹੋਂਦ ਨੂੰ ਤਲਾਸ਼ਣ ਵਾਲਾ ਵਿਅਕਤੀ ਹੈ ਤੇ ਆਪਣੇ ਸਮਾਜਿਕ ਰੁਤਬੇ ਨੂੰ ਜ਼ਿਆਦਾ ਮਹੱਤਵ ਦਿੰਦਾ ਹੋਇਆ ਰਿਸ਼ਤਿਆਂ ਦੀ ਮਦਦ ਨਾ ਕਰ ਸਕਣ ਦੇ ਬੋਝ ਹੇਠ ਦੱਬਿਆ ਹੈ। ਇਸ ਕਹਾਣੀ ਦਾ ਵਿਸ਼ਾ ਇਹ ਵੀ ਹੈ ਕਿ ਮਨੁੱਖ ਦੁਆਰਾ ਜਦੋਂ ਆਪਣੀ ਸਾਦਗੀ ਭਰਪੂਰ ਜੀਵਨ ਜ਼ਿੰਦਗੀ ਛੱਡ ਕੇ ਦਿਖਾਵੇ ਵਾਲੀ ਜ਼ਿੰਦਗੀ ਜਿਉਣ ਦੀ ਬਿਰਤੀ ਸ਼ੁਰੂ ਹੁੰਦੀ ਹੈ, ਤਾਂ ਉਸ ਵੇਲੇ ਉਸ ਦੀਆਂ ਉਮੀਦਾਂ ਤੇ ਉਸ ਦੇ ਉਦੇਸ਼ਾਂ ਦੇ ਵਿੱਚ ਟਕਰਾਓ ਹੋ ਜਾਂਦਾ ਹੈ, ਜੋ ਇਸ ਕਹਾਣੀ ਦਾ ਮੁੱਖ ਵਿਸ਼ਾ ਹੈ। ਇਸ ਪ੍ਰਕਾਰ ਇਹ ਕਹਾਣੀ ਸਾਨੂੰ ਇੱਕ ਆਧੁਨਿਕ ਯੁੱਗ ਦੇ ਮਾਨਵੀ ਵਰਤਾਰੇ ਦੀ ਗੱਲ ਦੱਸਦੀ ਹੈ, ਜਿੱਥੇ ਅਸੀਂ ਆਪਣੇ ਅਹੁਦੇ, ਆਪਣੀਆਂ ਪਦਵੀਆਂ ਦੇ ਕਿਸੇ ਮਜਬੂਰੀ ਜਾਂ ਕਿਸੇ ਲਾਲਚ ਦੇ ਵਿੱਚ ਆਪਣੇ ਰਿਸ਼ਤਿਆਂ ਤੋਂ ਪਿੱਛੇ ਰਹਿ ਜਾਂਦੇ ਹਾਂ। ਵੀਡੀਓ ਨਾਲ ਜੁੜੇ ਰਹਿਣ ਲਈ ਧੰਨਵਾਦ।